ਰੀਸੈਂਟਲੀ ਵੀ ਗਾਟਨ ਇਨਫੋਰਮੇਸ਼ਨ ਕਿ ਇਸ CRPF ਦੇ ਰਿਟਾਇਰਡ ਮੁਲਾਜ਼ਮ ਸੀ ਜਿੰਨਾ ਦਾ ਆਪਣੀ ਵਾਈਫ ਦੇ ਨਾਲ ਡਿਸਪਿਊਟ ਚੱਲ ਰਿਹਾ ਸੀਗਾ ਵਾਈਫ ਤੇ ਬੱਚੇ ਨਾਲ ਤੇ ਉਹਨਾਂ ਵੱਲੋਂ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਜਿਸ ਦੇ ਵਿੱਚ ਇੱਕ ਬੰਦਾ ਫਟਲੀ ਇੰਜਰਡ ਹੋਇਆ ਤੇ ਅਸੀਂ ਤੁਰੰਤ ਰਿਐਕਟ ਕਰਦੇ ਹੋਏ ਸਾਡੀ ਪੁਲਿਸ ਟੀਮ ਮੌਕੇ ਤੇ ਪਹੁੰਚੀ ਮੈਂ ਦੱਸਣਾ ਚਾਹੂੰਗਾ ਕਿ ਇਹ ਹਸਪੀਟਲ ਦੇ ਬਾਹਰ ਇਨਸੀਡੈਂਟ ਹੋਇਆ ਸੀਗਾ ਜੀ ਐਂਡ ਕਾਮਨ ਫਾਰਨੈਸ ਚਾਰਿਆ ਹੈ ਕਿ ਪੁਲਿਸ ਸਟੇਸ਼ਨ ਦੇ ਸਾਹਮਣੇ ਉਹ ਜੋ ਕਿ ਗਲਤ ਹੈ ਇਹਦਾ ਕੁਝ ਕਿਛ ਤੇ ਸਾਨੂੰ ਪਤਾ ਲੱਗਿਆ ਕਿ ਇਹਦਾ ਵਾਈਫ ਦੇ ਨਾਲ 195 ਨੂੰ 195 2025 ਦੇ ਵਿੱਚ ਤਿਹਾਰਤੀ ਦੇ ਵਿੱਚ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਸੀ ਵੂਮਨ ਸੈਲ ਦੇ ਵਿੱਚ ਤੇ ਇਹਦਾ ਪ੍ਰਾਇਰ ਇੰਟੈਂਸ਼ਨ ਨਹੀਂ ਸੀ ਜੋ ਕਿ ਆਪਣੇ ਵਾਈਫ ਦੇ ਨਾਲ ਆਰਗੂਮੈਂਟਸ ਤੋਂ ਪਰੇਸ਼ਾਨ ਹੋ ਕੇ ਇਹਨੇ ਪਤਾ ਕੀਤਾ ਕਿ ਜਦੋਂ ਵਾਈਫ ਮੈਡੀਸਨ ਲੈਣ ਆਈ ਹਸਪੀਟਲ ਦੇ ਬਾਹਰ ਤਾਂ ਉੱਥੇ ਇਹ ਆਇਆ ਆਲਟਰੇਸ਼ਨ ਇਹਨਾਂ ਦੀ ਹੋਈ ਤੇ ਜਦੋਂ ਵਾਈਫ ਨੇ ਆਪਣੇ ਬੇਟੇ ਨੂੰ ਬੁਲਾਇਆ ਤੇ ਅੱਗੇ ਜਾਣ ਲੱਗੀ ਤੈਨੂੰ ਆਪਣੀ ਜਿਹੜੀ ਵੈਪਨ ਕਢਾ ਕੇ ਚੁੱਕੀ ਲਾਈਸੈਂਸਡ ਵੈਪਨ ਸੀਗਾ ਪਿਸਟਲ ਸੀਗੀ ਉਹਦੇ ਚੋਂ ਬੱਤੀ ਬੋਲ ਦੇ ਪਿਸਟਲ ਚੋਂ ਫਾਇਰ ਕੀਤੇ ਜੋ ਕਿ ਇਹਦੇ ਬੇਟੇ ਨੂੰ ਵੱਜਿਆ ਤੇ ਇਹਦੇ ਤੇ ਪਤਾ ਲੱਗਿਆ ਕਿ ਜਿਹੜਾ ਇਹਦਾ ਬੇਟਾ ਸੀਗਾ ਚਿਤਤਰ ਸਿੰਘ ਉਹਦੀ ਡੈਥ ਹੋ ਚੁੱਕੀ ਹੈ ਤੇ ਜਿਹੜੇ ਇਹਦੀ ਵਾਈਫ ਤੇ ਦੀ ਨੂੰ ਸੀਗੀ ਉਹ ਇੰਜਰਡ ਹੈਗੇ ਆ ਕਿਉਂਕਿ ਹਸਪੀਟਲ ਦੇ ਵਿੱਚ ਅਜੇਰੇ ਇਲਾਜ ਹੈ ਤਾਂ ਅਸੀਂ ਦੱਸਣਾ ਚਾਹਾਂਗਾ ਤੇ ਇੱਕ ਵਾਰੀ ਕਮੈਂਡ ਵੀ ਕਰਨਾ ਚਾਹਾਂਗਾ ਜਿਹੜਾ ਨਾਕਾ ਪਾਰਟੀ ਨੀਅਰਬਾਈ ਸੀਗੀ ਇੱਕ ਆਰਮਡ ਪਰਸਨ ਨੂੰ ਵਿਦ ਮੈਂਟੈਲਿਟੀ ਆਫ ਫਾਇਰਿੰਗ ਨੂੰ ਐਪਰੀਹੈਂਡ ਕਰਨਾ ਉਹਨੂੰ ਓਵਰ ਪਾਵਰ ਕਰਨਾ ਇਟਸ ਨਾਟ ਅ ਈਜ਼ੀ ਥਿੰਗ ਪਰ ਉਹਨੇ ਕਰੇਜ ਸ਼ੋਅ ਕਰਦੇ ਹੋਏ ਸਾਡੇ ਦੋ ਮੁਲਾਜ਼ਮਾਂ ਨੇ ਨਾਕੇ ਤੇ ਹੀ ਉਹਨੂੰ ਬੰਦੇ ਨੂੰ ਭੱਜਣ ਤੋਂ ਰੋਕਦੇ ਹੋਏ ਉਹਨੂੰ ਫੜਿਆ ਤੇ ਨਾਲ ਦੇ ਨਾਲ ਮਜੀਠਾ ਰੋਡ ਪੁਲਿਸ ਸਟੇਸ਼ਨ ਲੈ ਗਏ ਐਫ ਆਈ ਆਰ ਇਸ ਬੀਂਗ ਰਜਿਸਟਰਡ ਤੇ ਫਰਦਰ ਅਸੀਂ ਇਹਨੂੰ ਲੌਜੀਕਲ ਕੰਕਲੂਜਨ ਤੱਕ ਲੈ ਕੇ ਜਾ ਰਹੇ ਹਾਂ